ਲਓ ਜੀ ਰਮਦਾਸ ਏਰੀਆ, ਰਮਦਾਸ। ਮਿੰਟਾਂ ਸਕਿੰਟਾਂ 'ਚ ਪਾਣੀ ਦਾ ਲੈਵਲ ਉੱਚਾ ਹੁੰਦਾ ਜੇ। ਵਹਿੰਦੇ ਵਹਿੰਦੇ ਪਾਣੀ ਦਾ ਲੈਵਲ ਉੱਚਾ ਹੀ ਜਾਂਦਾ।
ਦਸ ਮਿੰਟ ਵੀ ਇੱਥੇ ਖੜੇ ਹੋਣੇ ਆਪਾਂ ਨਾ।
ਦਸ ਮਿੰਟ ਵੀ ਨਹੀਂ ਖੜੇ ਤੇ।
ਦਸ ਮਿੰਟਾਂ ਦੇ ਵਿੱਚ ਮੈਂ ਫੁੱਟ ਫੁੱਟ ਪਾਣੀ ਜਿਹੜਾ ਚੜ ਗਿਆ ਵਾ ਵੀ ਰੋਡ ਦੇ ਉੱਤੇ ਰਮਦਾਸ ਅੱਡੇ ਦੇ ਵਿੱਚ। ਬਾਕੀ ਇੱਕ ਸਾਈਡ ਤੋਂ ਥੋੜਾ ਕਲੀਅਰ ਹੈ, ਜਿੱਧਰ ਨੂੰ ਰਾਹ ਲੱਭੀ ਜਾਂਦਾ ਉੱਧਰ ਨੂੰ ਜਾਈ ਜਾਂਦਾ ਪਾਣੀ।
ਹਾਂ, ਟੱਪਾਂ ਦੇ ਪਿਆ ਵਾ, ਇੱਧਰ ਵੀ ਆਉਣਾ ਸ਼ੁਰੂ ਹੋ ਗਿਆ ਕਿ
ਪਾਣੀ ਬੜਾ
ਵਧੀ ਜਾਂਦਾ,
ਹਾਂ
ਵਧ ਗਿਆ ਪਾਣੀ। ਚੱਲ
ਆਹ ਕੀ ਗਰਾਊਂਡ।
ਲਓ ਜੀ ਵੀਰ ਜੀ, ਆਹ ਰਮਦਾਸ ਏਰੀਏ 'ਚ ਪਾਣੀ ਆ ਚੁੱਕਾ ਤੇ ਲੋਕ ਡੰਗਰ ਲੱਦ ਕੇ ਜਿਹੜੀਆਂ ਉੱਚੀਆਂ ਥਾਵਾਂ ਉਧਰ ਨੂੰ ਲਈ ਜਾਂਦੇ ਆ। ਆਹ ਵੇਖ ਲਓ, ਪੰਜ ਛੇ ਗਾਵਾਂ ਆਹ ਟਰਾਲੀ 'ਚ ਲੱਦੀਆਂ, ਕੋਈ ਸਮਾਨ ਆਹ ਟਰਾਲੀ 'ਚ ਲੱਦਿਆ ਤੇ ਉਹ ਮਗਰ ਵੀ ਗਾਵਾਂ ਲੱਦੀਆਂ। ਤੇ ਜ਼ਿਆਦਾ ਨਹੀਂ ਤੇ ਇੱਧਰੋਂ ਪੰਦਰਾਂ ਸੋਲਾਂ ਟਰਾਲੀਆਂ ਜਿਹੜੀਆਂ ਭਰ ਕੇ ਪਸ਼ੂਆਂ ਦੀਆਂ ਜਾ ਚੁੱਕੀਆਂ। ਤੇ ਕਰਦੇ ਆ ਵੀਰ ਨਾਲ ਗੱਲਬਾਤ, ਇੱਧਰ ਖਲੋਤੇ ਜਿਹੜੇ ਪਸ਼ੂ ਲੈ ਕੇ ਆਏ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜੇ ਏਰੀਏ ਤੋਂ ਉਠਾਏ ਜਾਂ ਮਤਲਬ ਲਿਆਂਦੇ ਡੰਗਰ ਆਪਾਂ ਪਸ਼ੂ?
ਭਾਜੀ ਆਪਾਂ ਦਿਆਲ ਭੱਟੀ ਤੋਂ ਲੈ ਕੇ ਆਏ ਆ ਜੀ, ਤੇ ਨਾਲੇ ਤਹਿਸੀਲ ਤੋਂ ਅੱਗੇ ਜਾਣੇ ਆ ਜੀ, ਪਿੰਡ ਉਮਰਪੁਰਾ।
ਅੱਛਾ ਜੀ, ਠੀਕ ਹੈ ਠੀਕ ਹੈ। ਇੱਧਰ ਇੱਧਰ ਰਿਸ਼ਤੇਦਾਰੀ ਆਪਣੀ ਕੋਈ?
ਹਾਂਜੀ ਹਾਂਜੀ, ਭੈਣ ਆ ਜੀ ਆਪਣੀ।
ਠੀਕ ਹੈ ਜੀ, ਦਿਆਲ ਭੱਟੀ ਤੋਂ।
ਹਾਂਜੀ,
ਤੇ ਪਾਣੀ ਦਾ ਉੱਧਰ ਕਿੱਦਾਂ ਮਾਹੌਲ ਹੈ?
ਪਾਣੀ ਜੀ ਤੇਜ਼ੀ ਰਫ਼ਤਾਰ ਨਾਲ ਜਾ ਰਿਹਾ।
ਅੱਛਾ ਜੀ।
ਹਾਂਜੀ,
ਲਓ ਜੀ, ਹੜ੍ਹ ਦੇ ਕਾਰਨ ਜਿਹੜਾ ਬਹੁਤ ਹੀ ਜ਼ਿਆਦਾ ਨੁਕਸਾਨ ਵੱਡਾ ਹੁੰਦਾ ਵਾ ਤੇ ਟਰਾਲੀਆਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆਪਾਂ ਪਸ਼ੂ।
ਬਹੁਤ ਜ਼ਿਆਦਾ।
ਤੇ ਇਹ ਹੈਗੀ ਆ ਜਿਹੜੀ ਆਪਾਂ ਦਿਆਲ ਭੱਟੀ ਤੋਂ ਕਵਰ ਗਏ ਆਪਾਂ,
ਕੁਝ ਪਸ਼ੂ ਆਹ ਲੱਦੇ ਜੇ, ਤਿੰਨ ਚਾਰ ਟਰਾਲੀਆਂ ਇੱਥੇ ਲਗਭਗ ਲੱਗੀਆਂ।
ਮਤਲਬ ਬਹੁਤ ਹੀ ਜ਼ਿਆਦਾ ਲੰਘ ਗਈਆਂ। ਵੈਸੇ ਇੱਥੇ ਆ ਖੜੇ ਬਾਈ ਹੋਣੀ, ਆਪਾਂ ਤਾਂ ਕਰਕੇ ਇਹਨਾਂ ਨੂੰ ਪੁੱਛੀਏ। ਇਹ ਦਿਆਲ ਭੱਟੀ ਆ ਜਿਹੜਾ ਅੰਦਰ ਰਮਦਾਸ ਦੇ ਏਰੀਏ ਦੇ ਲਾਗੇ ਬਿਲਕੁਲ ਨੇੜੇ ਆ।
ਇਹ ਡੇਰੇ ਬਾਬੇ ਨਾਨਕ ਤੋਂ ਅਜਨਾਲਾ ਰੋਡ ਆ ਨਾ?
ਹਾਂ,
ਠੀਕ ਜੀ।
ਇਹ ਆ ਬੇਨਤੀ ਸਾਡੇ ਜਿਹੜੀ ਹੱਥ ਜੋੜ ਕੇ ਵੀ ਚਲੋ ਇਹਨਾਂ ਦਾ ਕੋਈ ਨਾ ਕੋਈ ਮੁਆਵਜ਼ਾ ਮਿਲਣਾ ਚਾਹੀਦਾ। ਇਸ ਤਰ੍ਹਾਂ ਨੁਕਸਾਨ ਹੋ ਗਿਆ ਵਾ ਸਾਰਾ ਹੀ, ਜਿੰਨਾ ਵੀ ਇਹਨਾਂ ਦੀ ਫਸਲ ਤਬਾਹ ਹੋ ਗਈ ਆ ਤੇ ਘਰੋਂ ਵੀ ਵਿਚਾਰੇ ਬੇਘਰ ਹੀ ਆ ਹਿਸਾਬ ਨਾਲ। ਤੇ ਬਾਕੀ ਆਪਾਂ ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ ਅੱਜ, ਤੇ ਆਪਣੀ ਅਜੇ ਇੱਥੇ ਸ਼ੁਰੂਆਤ ਹੀ ਆ। ਠੀਕ ਆ ਬਾਈ ਜੀ, ਫਿਰ
ਠੀਕ ਹੈ ਜੀ।
ਹਾਂ,
ਆਂਦਾ ਅੱਗੇ ਬੰਦ ਚੱਲ ਆ ਗਿਆ ਤੇਰਾ। ਠੀਕ ਹੈ, ਠੀਕ ਅੱਛਾ ਤੁਹਾਡਾ
ਕੁੰਡੀ ਵਾਲਾ ਸਾਰਾ ਚੁੱਪ ਗਿਆ, ਚੁੱਪ ਗਿਆ। ਸਾਰੀਆਂ ਚੱਲੀਆਂ।
ਬਣਾਉਣ ਦਿਆਂ ਨੇ।
ਘਰ ਲਓ ਜੀ, ਟਰਾਲੀਆਂ ਦੀਆਂ ਟਰਾਲੀਆਂ ਜਿਹੜੀਆਂ ਭਰ ਕੇ ਵਿਚਾਰੇ ਘਰੋਂ ਬੇਘਰ ਹੋ ਗਏ।
ਨਹੀਂ, ਉਹ ਵੌਇਸ ਲਾ ਲਾਂਗੇ ਆਪਾਂ,
ਚੱਲ ਬੋਲਣ ਦੇ, ਕੱਟ ਦਾਂਗੇ।
ਬੋਲੀ ਜਾ।
ਆਹੋ, ਇੱਕ ਨਾਲ ਮਾੜਾ ਹੌਲਾ ਕਰਨ ਦੇ। ਤੇ ਰਾਹ ਜਿਹੜਾ ਹੋਇਆ ਵਾ ਬੰਦ।
ਚਲੋ ਮਾੜਾ ਮੋਟਾ
ਜ਼ੋਰ ਹੋਇਆ ਮਈਆਂ ਮਈਆਂ ਕਰ ਲਾ ਕਰ
ਬੜਾ ਮਾਮਾ।
ਮੇਰੇ ਘਰ ਜਾਣਾ ਚਾਹੀਦਾ। ਹਾਂ, ਕਿੱਡੀਆਂ ਕਿੱਡੀਆਂ ਮੱਝਾਂ ਵੇ ਇੱਧਰ।
ਲਓ ਜੀ ਵੀਰ ਜੀ, ਰਮਦਾਸ ਆਹ ਰਮਦਾਸ ਦਾ ਸਕੂਲ ਆ। ਅੱਧਾ ਅੱਧਾ ਗੇਟ ਪਾਣੀ ਚੜ ਗਿਆ ਉੱਤੇ। ਤੇ ਇਧਰੋਂ ਬਾਬਾ ਬੁੱਢਾ ਸਾਹਿਬ ਸਮਾਧ ਗੁਰਦੁਆਰਾ ਜਿਹੜਾ, ਉਧਰੋਂ ਪਾਣੀ ਦੀ ਲਹਿਰ ਜਿਹੜੀ ਆ ਜ਼ਿਆਦਾ ਹੈ। ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੋ ਗਿਆ ਸੜਕ ਦੇ ਉੱਤੇ। ਜਿੱਥੋਂ ਰਾਹ ਪਾਣੀ ਲੱਭਣ ਦਿਆ, ਉਧਰੋਂ ਨਿਕਲੀ ਆਉਂਦਾ ਪਾਣੀ। ਬਹੁਤ ਹੀ ਜ਼ਿਆਦਾ ਪਾਣੀ ਆ ਗਿਆ ਇੱਥੇ। ਰਮਦਾਸ ਆ ਸਕੂਲ ਹੈ ਰਮਦਾਸ ਵਾਲਾ। ਹੈਂ,
ਆਂਦਾ ਅੱਗੇ ਬੰਦ ਯਾਰ ਆ ਗਿਆ ਤੇਰਾ। ਠੀਕ ਹੈ, ਠੀਕ।
ਕੁੰਡੇ ਵਾਲਾ ਸਾਰਾ ਚੁੱਪ ਗਿਆ, ਚੁੱਪ ਗਿਆ।
ਅੱਛਾ, ਤੁਹਾਡਾ
ਬਣਾਉਣ ਦਿਆਂ ਨੇ।
ਤੇ ਰਾਹ ਜਿਹੜਾ ਹੋਇਆ ਵਾ ਬੰਦ।
ਚਲੋ ਮਾੜਾ ਮੋਟਾ
ਜ਼ੋਰ ਹੋਇਆ ਮਈਆਂ ਮਈਆਂ ਕਰ ਲਾ ਕਰ
ਬੜਾ ਮਾਮਾ।
ਮੇਰੇ ਘਰ ਜਾਣਾ ਚਾਹੀਦਾ।